ਨਾਮ ਹੈ ਤੇਰਾ
ਬਾਵੇ ਨੂੰ ਬਾਵੇ
ਮੇਰਾ ਸੰਨੀ ਹੈ ਜੀ।
ਕੀ ਕਰਨ ਆਏ ਇੱਥੇ
ਤੇ ਭਾਈ ਨੇ ਵੀ ਕੀਤਾ ਉਹਨਾਂ
ਮੈਂ ਜੀ ਪੈਸੇ ਚੱਕਣ ਆਇਆ ਜੀ ਪੈਸੇ ਚੱਕਣ ਆਇਆ ਜੀ।
ਹੈ ਕਿੰਨੀ ਦੇਰ ਹੋ ਗਈ ਇਹ ਕੰਮ ਕਰਦੇ ਨੂੰ
ਮੈਨੂੰ ਸਾਲ ਹੋ ਗਿਆ ਜੀ ਸਾਲ ਹੋ ਗਿਆ ਜੀ।
ਸ਼ਰਮ ਹਯਾ ਹੈਗੀ ਕੋਈ ਕਿ ਨਹੀਂ
ਭਾਈ ਉਹਦੀ ਜੀ।
ਸ਼ੁਭੇ ਇਹ ਵੀਡੀਓ
ਕਿਹੜੇ ਏਰੀਆ ਦਾ ਰਹਿਣ ਵਾਲਾ
ਬਸਤੀ ਸ਼ੇਖ ਕਾ ਕਾ ਮੰਡੀ ਲੱਗ ਗਈ
ਘਾਹ ਮੰਡੀ ਦਾ
ਉਹ ਨਹੀਂ ਤੂੰ ਰਾਜ ਨਗਰ ਕਹਿੰਦਾ ਪਿਆ ਸੀ ਬਾਵਾ ਕੇਲ ਉਹਨੀ ਘਾਹ ਮੰਡੀ ਕਹਿੰਦਾ ਮੈਂ ਤੂੰ ਆਪਣੇ ਸਵਾਲਾਂ ਦੇ ਮੁੱਕਰਦਾ ਪਿਆ ਕਦੀ ਤੂੰ ਬਾਵਾ ਕੇਲ ਕਹਿੰਦਾ ਕਦੀ ਘਾਹ ਮੰਡੀ ਕਹਿੰਦਾ ਮੈਂ
ਭਾਈ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਜੀ। ਮੁੱਕਰ ਨਹੀਂ ਉੱਥੇ ਹੀ ਆ ਜੀ ਕਹਿ ਰਿਹਾ ਜੀ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਦੋ ਜਣੇ ਇੱਕ ਮੋਟਰਸਾਈਕਲ ਤੇ ਸੀਗਾ ਜੀ।
ਕਿੰਨੇ ਜਣੇ ਸੀ ਤੁਸੀਂ ਮੋਟਰਸਾਈਕਲ ਵਾਲਾ ਕਿੱਥੇ ਦੂਜਾ ਨਾਮ ਭਾਈ ਆਪਣਾ
ਉਹੀ ਇੱਥੇ ਖੜਾ ਕੀਤਾ।
ਮੇਰਾ ਨਾਮ ਦੀਪਕ ਜਲੋਟਾ।
ਕਿਹੜੀ ਜਗ੍ਹਾ ਤੇ ਸ਼ੋਪ ਆਪਣੀ ਕੀ ਗੱਲ ਹੋਈ ਭਾਜੀ ਦੁਕਾਨ
ਆਪਣੀ ਭੈਰੋ ਯਾਰ ਜੱਗੂ ਚੌਂਕ। ਭਾਈ ਮੈਂ ਇੱਥੋਂ ਮੱਥਾ ਟੇਕਣ ਇੱਕ ਮਿੰਟ ਲਈ ਮੰਦਰ ਗਿਆ, ਮੰਦਰ ਤੇ ਮੱਥਾ ਟੇਕ ਕੇ ਆਂਦਾ ਪਿਆ, ਜਦੋਂ ਵਾਪਸ ਆਇਆ ਤੇ ਇਦਾਂ ਗੱਲਾਂ ਖੁੱਲਾ ਸੀ, ਆਹ ਦੇਖੋ, ਇਹ ਇਦਾਂ ਗੱਲਾਂ ਖੋਲ ਕੇ ਉਹ ਚੋਂ ਪੈਸੇ ਕੱਢਦਾ। ਮੈਂ ਕਿਹਾ ਯਾਰ ਮੇਰੇ ਦੁਕਾਨ ਦੇ ਅੰਦਰ ਕੋਈ ਗਾਹਕ ਆਊਗਾ ਤਾਂ ਉਹ ਸਮਾਨ ਦੇਖੂਗਾ, ਗੱਲੇ ਨੂੰ ਥੋੜੀ ਹੱਥ ਪਾਊ। ਜਦੋਂ ਮੈਂ ਦੇਖਿਆ ਗੱਲਾਂ ਆਂਦੇ ਹੀ ਇਹਨੂੰ ਮੈਂ ਫੜ ਲਿਆ। ਆ ਇੱਕ ਬਾਜ਼ਾਰ ਉਦੋਂ ਥੋੜਾ ਹੀ ਖੁੱਲਿਆ ਸੀ, ਜ਼ਿਆਦਾ ਖੁੱਲਿਆ, ਮੈਂ ਆਂਦਾ ਹੀ ਫੜ ਲਿਆ।
ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਹੈ ਭਾਜੀ ਇਹ
ਇਹ ਕੋਈ ਭਾਈ ਅਹ, 11 ਕੁ ਵਜੇ ਦੀ ਗੱਲ ਆ।
11 ਵਜੇ ਦੀ। ਤੇ ਆਸ-ਪਾਸ ਕਿਸੇ ਨੂੰ ਪਤਾ ਨਹੀਂ ਲੱਗਾ ਬੰਦੇ ਨੂੰ?
ਆਸ-ਪਾਸ ਪਤਾ ਕੀ ਲੱਗਿਆ, ਕਿਉਂਕਿ ਸਾਹਮਣੀ ਦੁਕਾਨ ਹਜੇ ਬੰਦ ਸੀ, ਵਿਆਜੀ ਦੀ ਦੁਕਾਨ ਆ ਸਾਹਮਣੇ, ਵਿਆਜੀ ਦੁਕਾਨ ਇੱਧਰ ਸਾਡੀ ਕਰੋਕਰੀ ਦੀ ਸ਼ੋਪ ਆ। ਇੱਧਰੋਂ ਆਇਆ, ਫਿਰ ਇਹਨੇ ਇੱਥੋਂ ਆ ਕੇ ਇੱਧਰੋਂ ਵੀ ਹੱਥ ਪਾਉਣ ਦੀ ਕੋਸ਼ਿਸ਼, ਇੱਥੇ ਤੇ ਕੁਦਰਤੀ ਫੋਨ ਥੱਲੇ ਪਿਆ ਸੀ। ਫਿਰ ਇਹਨੇ ਇੱਧਰ ਦੇਖਿਆ, ਇੱਧਰ ਦੇਖ ਕੇ ਫਿਰ ਇਹਨੇ ਗੱਲੇ, ਮੈਂ ਕਿਹਾ ਬਾ- ਅੰਦਰ ਬੰਦਾ ਕੰਮ ਕੀ ਕਰਦਾ ਪਿਆ। ਉਹਦਾ ਮੈਂ ਕੁਦਰਤੀ ਆ ਕੇ ਦੇਖਿਆ ਤੇ ਇਹਨੇ ਗੱਲੇ ਨੂੰ ਹੱਥ ਪਾਇਆ ਤੇ ਗੱਲੇ 'ਚੋਂ ਪੈਸੇ ਕੱਢ ਕੇ ਇਹਨੇ ਜੇਬ 'ਚ ਹੀ ਪਾਏ।
ਕਿੰਨੇ ਜਣੇ ਸੀ ਭਾਜੀ?
ਹਾਂਜੀ, ਇਹ ਬਾਈ ਦੋ ਜਾਣੇ ਸੀ, ਇੱਕ ਆਇਆ ਤੇ ਇੱਕ ਦੌੜ ਗਿਆ, ਇੱਕ ਤਾਂ ਇੱਧਰ ਸੀ, ਇੱਕ ਇੱਧਰ ਸੀ, ਇੱਕ ਇੱਧਰ ਸੀਗਾ।
ਕਿੰਨੇ ਜਣੇ ਸੀ ਭਾਜੀ ਦੂਜਾ
ਤੇ ਹਾਂਜੀ, ਇਹ ਬਾਈ ਕਹਿੰਦੇ ਬਾਈਕ 'ਚ ਆਏ ਆ, ਮੈਨੂੰ ਨਹੀਂ ਪਤਾ ਕਿੱਦਾਂ ਆਏ ਕਿੱਦਾਂ ਨਹੀਂ, ਕਿਉਂਕਿ ਮੈਨੂੰ ਇਹ ਅੱਗੇ ਸੀਸੀਟੀਵੀ ਲੱਗਾ ਬਾਈ, ਇੰਨਾ ਨਹੀਂ ਮੈਨੂੰ ਪਤਾ ਹੁਣ ਕਿਹਦਾ।
ਆਏ ਕਿੱਦਾਂ ਭਾਜੀ ਇਹ? ਕੋਈ ਦੁਕਾਨ ਤੇ ਸੀਸੀਟੀਵੀ ਲੱਗਾ ਤੁਹਾਡੇ? ਤੁਹਾਡੀ ਦੁਕਾਨ ਤੇ ਹੈ ਸੀਸੀਟੀਵੀ?
ਸਾਡੇ ਦੁਕਾਨ ਤੇ ਜਿਹੜਾ ਸੀਸੀਟੀਵੀ ਉਹ ਚੂਹਿਆਂ ਨੇ ਤਾਰਾਂ ਕੱਟਤੀਆਂ, ਉੱਪਰ ਲੱਗਾ ਉਹਦੇ ਚੂਹਿਆਂ ਤਾਰਾਂ ਟਾ- ਕੱਟ ਕੇ।
ਪੁਲਿਸ ਨੂੰ ਭਾਜੀ ਦੇਤੀ ਸੂਚਨਾ?
ਹਾਂਜੀ, ਪੁਲਿਸ ਨੂੰ ਸੂਚਨਾ ਦੇ ਦਿੱਤੀ, ਅੱਧਾ ਘੰਟਾ ਹੋ ਗਿਆ ਸੂਚ, ਅੱਧਾ ਘੰਟਾ ਹੋ ਗਈ ਭਾਈ।
ਕਿੰਨੀ ਦੇਰ ਹੋ ਗਈ ਭਾਜੀ? ਕਿਹੜਾ ਥਾਣਾ ਲੱਗਦਾ ਭਾਜੀ?
ਇਹ ਮੇਰੇ ਖਿਆਲ ਤਿੰਨ ਨੰਬਰ ਲੱਗਦਾ ਬਾਈ ਸਾਡੇ।
ਨਾਮ ਹੈ ਤੇਰਾ
ਬਾਵੇ ਨੂੰ ਬਾਵੇ
ਮੇਰਾ ਸੰਨੀ ਹੈ ਜੀ।
ਕੀ ਕਰਨ ਆਏ ਇੱਥੇ
ਤੇ ਭਾਈ ਨੇ ਵੀ ਕੀਤਾ ਉਹਨਾਂ
ਮੈਂ ਜੀ ਪੈਸੇ ਚੱਕਣ ਆਇਆ ਜੀ ਪੈਸੇ ਚੱਕਣ ਆਇਆ ਜੀ।
ਹੈ ਕਿੰਨੀ ਦੇਰ ਹੋ ਗਈ ਇਹ ਕੰਮ ਕਰਦੇ ਨੂੰ
ਮੈਨੂੰ ਸਾਲ ਹੋ ਗਿਆ ਜੀ ਸਾਲ ਹੋ ਗਿਆ ਜੀ।
ਸ਼ਰਮ ਹਯਾ ਹੈਗੀ ਕੋਈ ਕਿ ਨਹੀਂ
ਭਾਈ ਉਹਦੀ ਜੀ।
ਸ਼ੁਭੇ ਇਹ ਵੀਡੀਓ
ਕਿਹੜੇ ਏਰੀਆ ਦਾ ਰਹਿਣ ਵਾਲਾ
ਬਸਤੀ ਸ਼ੇਖ ਕਾ ਕਾ ਮੰਡੀ ਲੱਗ ਗਈ
ਘਾਹ ਮੰਡੀ ਦਾ
ਉਹ ਨਹੀਂ ਤੂੰ ਰਾਜ ਨਗਰ ਕਹਿੰਦਾ ਪਿਆ ਸੀ ਬਾਵਾ ਕੇਲ ਉਹਨੀ ਘਾਹ ਮੰਡੀ ਕਹਿੰਦਾ ਮੈਂ ਤੂੰ ਆਪਣੇ ਸਵਾਲਾਂ ਦੇ ਮੁੱਕਰਦਾ ਪਿਆ ਕਦੀ ਤੂੰ ਬਾਵਾ ਕੇਲ ਕਹਿੰਦਾ ਕਦੀ ਘਾਹ ਮੰਡੀ ਕਹਿੰਦਾ ਮੈਂ।
ਭਾਈ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਜੀ। ਮੁੱਕਰ ਨਹੀਂ ਉੱਥੇ ਹੀ ਆ ਜੀ ਕਹਿ ਰਿਹਾ ਜੀ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਦੋ ਜਣੇ ਇੱਕ ਮੋਟਰਸਾਈਕਲ ਤੇ ਸੀਗਾ ਜੀ।
ਕਿੰਨੇ ਜਣੇ ਸੀ ਤੁਸੀਂ ਮੋਟਰਸਾਈਕਲ ਵਾਲਾ ਕਿੱਥੇ ਦੂਜਾ ਨਾਮ ਭਾਈ ਆਪਣਾ
ਉਹੀ ਇੱਥੇ ਖੜਾ ਕੀਤਾ।
ਮੇਰਾ ਨਾਮ ਦੀਪਕ ਜਲੋਟਾ।
ਕਿਹੜੀ ਜਗ੍ਹਾ ਤੇ ਸ਼ੋਪ ਆਪਣੀ ਕੀ ਗੱਲ ਹੋਈ ਭਾਜੀ ਦੁਕਾਨ
ਆਪਣੀ ਭੈਰੋ ਯਾਰ ਜੱਗੂ ਚੌਂਕ। ਭਾਈ ਮੈਂ ਇੱਥੋਂ ਮੱਥਾ ਟੇਕਣ ਇੱਕ ਮਿੰਟ ਲਈ ਮੰਦਰ ਗਿਆ, ਮੰਦਰ ਤੇ ਮੱਥਾ ਟੇਕ ਕੇ ਆਂਦਾ ਪਿਆ, ਜਦੋਂ ਵਾਪਸ ਆਇਆ ਤੇ ਇਦਾਂ ਗੱਲਾਂ ਖੁੱਲਾ ਸੀ, ਆਹ ਦੇਖੋ, ਇਹ ਇਦਾਂ ਗੱਲਾਂ ਖੋਲ ਕੇ ਉਹ ਚੋਂ ਪੈਸੇ ਕੱਢਦਾ। ਮੈਂ ਕਿਹਾ ਯਾਰ ਮੇਰੇ ਦੁਕਾਨ ਦੇ ਅੰਦਰ ਕੋਈ ਗਾਹਕ ਆਊਗਾ ਤਾਂ ਉਹ ਸਮਾਨ ਦੇਖੂਗਾ, ਗੱਲੇ ਨੂੰ ਥੋੜੀ ਹੱਥ ਪਾਊ। ਜਦੋਂ ਮੈਂ ਦੇਖਿਆ ਗੱਲਾਂ ਆਂਦੇ ਹੀ ਇਹਨੂੰ ਮੈਂ ਫੜ ਲਿਆ। ਆ ਇੱਕ ਬਾਜ਼ਾਰ ਉਦੋਂ ਥੋੜਾ ਹੀ ਖੁੱਲਿਆ ਸੀ, ਜ਼ਿਆਦਾ ਖੁੱਲਿਆ, ਮੈਂ ਆਂਦਾ ਹੀ ਫੜ ਲਿਆ।
ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਹੈ ਭਾਜੀ ਇਹ
ਇਹ ਕੋਈ ਭਾਈ ਅਹ, 11 ਕੁ ਵਜੇ ਦੀ ਗੱਲ ਆ।
11 ਵਜੇ ਦੀ। ਤੇ ਆਸ-ਪਾਸ ਕਿਸੇ ਨੂੰ ਪਤਾ ਨਹੀਂ ਲੱਗਾ ਬੰਦੇ ਨੂੰ?
ਆਸ-ਪਾਸ ਪਤਾ ਕੀ ਲੱਗਿਆ, ਕਿਉਂਕਿ ਸਾਹਮਣੀ ਦੁਕਾਨ ਹਜੇ ਬੰਦ ਸੀ, ਵਿਆਜੀ ਦੀ ਦੁਕਾਨ ਆ ਸਾਹਮਣੇ, ਵਿਆਜੀ ਦੁਕਾਨ ਇੱਧਰ ਸਾਡੀ ਕਰੋਕਰੀ ਦੀ ਸ਼ੋਪ ਆ। ਇੱਧਰੋਂ ਆਇਆ, ਫਿਰ ਇਹਨੇ ਇੱਥੋਂ ਆ ਕੇ ਇੱਧਰੋਂ ਵੀ ਹੱਥ ਪਾਉਣ ਦੀ ਕੋਸ਼ਿਸ਼, ਇੱਥੇ ਤੇ ਕੁਦਰਤੀ ਫੋਨ ਥੱਲੇ ਪਿਆ ਸੀ। ਫਿਰ ਇਹਨੇ ਇੱਧਰ ਦੇਖਿਆ, ਇੱਧਰ ਦੇਖ ਕੇ ਫਿਰ ਇਹਨੇ ਗੱਲੇ, ਮੈਂ ਕਿਹਾ ਬਾ- ਅੰਦਰ ਬੰਦਾ ਕੰਮ ਕੀ ਕਰਦਾ ਪਿਆ। ਉਹਦਾ ਮੈਂ ਕੁਦਰਤੀ ਆ ਕੇ ਦੇਖਿਆ ਤੇ ਇਹਨੇ ਗੱਲੇ ਨੂੰ ਹੱਥ ਪਾਇਆ ਤੇ ਗੱਲੇ 'ਚੋਂ ਪੈਸੇ ਕੱਢ ਕੇ ਇਹਨੇ ਜੇਬ 'ਚ ਹੀ ਪਾਏ।
ਕਿੰਨੇ ਜਣੇ ਸੀ ਭਾਜੀ?
ਹਾਂਜੀ, ਇਹ ਬਾਈ ਦੋ ਜਾਣੇ ਸੀ, ਇੱਕ ਆਇਆ ਤੇ ਇੱਕ ਦੌੜ ਗਿਆ, ਇੱਕ ਤਾਂ ਇੱਧਰ ਸੀ, ਇੱਕ ਇੱਧਰ ਸੀ ਇੱਕ ਇੱਧਰ ਸੀਗਾ ਤੇ ਹਾਂਜੀ ਇਹ ਬਾਈ ਕਹਿੰਦੇ ਬਾਈਕ 'ਚ ਆਏ ਆ, ਮੈਨੂੰ ਨਹੀਂ ਪਤਾ ਕਿੱਦਾਂ ਆਏ ਕਿੱਦਾਂ ਨਹੀਂ ਕਿਉਂਕਿ ਮੈਨੂੰ ਇਹ ਅੱਗੇ ਸੀਸੀਟੀਵੀ ਲੱਗਾ ਬਾਈ, ਇੰਨਾ ਨਹੀਂ ਮੈਨੂੰ ਪਤਾ ਹੁਣ ਕਿਹਦਾ ਸਾਡੇ ਦੁਕਾਨ ਤੇ ਜਿਹੜਾ ਸੀਸੀਟੀਵੀ ਉਹ ਚੂਹਿਆਂ ਨੇ ਤਾਰਾਂ ਕੱਟਤੀਆਂ, ਉੱਪਰ ਲੱਗਾ ਉਹਦੇ ਚੂਹਿਆਂ ਤਾਰਾਂ ਡਾ- ਕੱਟ ਗਿਆ ਹਾਂਜੀ, ਪੁਲਿਸ ਨੂੰ ਸੂਚਨਾ ਦੇਤੀ, ਅੱਧਾ ਘੰਟਾ ਹੋ ਗਿਆ ਸੂਚ ਅੱਧਾ ਘੰਟਾ ਹੋ ਗਈ ਭਾਈ।
ਕਿੰਨੇ ਜਣੇ ਸੀ ਭਾਜੀ ਦੂਜਾ ਆਏ ਕਿੱਦਾਂ ਭਾਜੀ ਇਹ? ਕੋਈ ਦੁਕਾਨ ਤੇ ਸੀਸੀਟੀਵੀ ਲੱਗਾ ਤੁਹਾਡੇ? ਤੁਹਾਡੀ ਦੁਕਾਨ ਤੇ ਹੈ ਸੀਸੀਟੀਵੀ? ਪੁਲਿਸ ਨੂੰ ਭਾਜੀ ਦੇਤੀ ਸੂਚਨਾ? ਕਿੰਨੀ ਦੇਰ ਹੋ ਗਈ ਭਾਜੀ? ਕਿਹੜਾ ਥਾਣਾ ਲੱਗਦਾ ਭਾਜੀ?
ਇਹ ਮੇਰੇ ਖਿਆਲ ਤਿੰਨ ਨੰਬਰ ਲੱਗਦਾ ਬਾਈ ਸਾਡੇ।